ਜੋਤ ਡੇਅਰੀ ਫਾਰਮਿੰਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ। ਇੱਥੇ ਦਿਖਾਵਾਂਗੇ ਆਪਾਂ ਤੁਹਾਨੂੰ ਬਹੁਤ ਹੀ ਟੌਪ ਦੇ ਨਗੀਨੇ ਝੋਟੀਆਂ ਤੇ ਮੱਝਾਂ, ਤੇ ਉਹਨਾਂ ਬਾਰੇ ਦਵਾਂਗੇ ਫੁੱਲ ਜਾਣਕਾਰੀ ਤੇ ਉਹਨਾਂ ਦੇ ਰੇਟ ਤੁਹਾਡੇ ਤੱਕ ਕਰਾਂਗੇ ਸ਼ੇਅਰ। ਤੇ ਆਪਣੀ ਬਾਈ ਜੀ ਵੀਡੀਓ ਪੂਰੀ ਐਨ ਸਾਫ ਸੁਥਰੀ ਹੁੰਦੀ ਹੈ ਜੀ, ਤੇ ਤੁਸੀਂ ਫੈਮਿਲੀ ਵਿੱਚ ਬੈਠ ਕੇ ਦੇਖ ਸਕਦੇ ਹੋ। ਤੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਹੈ ਕਿ ਚੈਨਲ ਦੇ ਬਾਈ ਜੀ ਵੀਡੀਓ ਪੂਰੀ ਦੇਖਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਮੇਰਾ ਵੀਰ। ਬਾਕੀ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਵੀਡੀਓ 'ਚ, ਦੱਸਿਆ ਜ਼ਰੂਰ ਕਰੋ ਮੇਰਾ ਵੀਰ, ਕਿਉਂਕਿ ਆਪਾਂ ਨੈਕਸਟ ਟਾਈਮ ਉਸ ਵੀਡੀਓ ਵਿੱਚ ਜੋ ਤੁਸੀਂ ਕਹਿੰਦੇ ਹੋ ਉਹ ਆਪਾਂ ਪੂਰਾ ਕਰਕੇ ਦਿਖਾਵਾਂਗੇ ਵੀਰੇ। ਤੇ ਆਪਣੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਹਰ ਇੱਕ ਵੀਡੀਓ ਤੁਹਾਡੇ ਤੱਕ ਪਹੁੰਚਾਈ ਜਾਵੇ ਹਰ ਇੱਕ ਮੰਡੀ ਦੀ। ਤੇ ਬਾਕੀ ਜਿਹੜੇ ਮੇਰੇ ਵੀਰ ਵੀਡੀਓ ਦੇਖ ਰਹੇ ਨੇ, ਉਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਸਤਿਕਾਰਯੋਗ ਧੰਨਵਾਦ ਹੈ ਵੀਰੇ, ਭੈਣਾਂ ਤੇ ਵੀਰਾਂ ਦਾ। ਤੇ ਤੁਹਾਡੇ ਨਾਲ ਹੀ ਆਪਣਾ ਕੰਮ ਚੱਲਦਾ ਵੀਰੇ। ਆਜੋ ਵੀਰੇ, ਦਿਖਾਉਂ ਤੁਹਾਨੂੰ ਟੌਪ ਕਲਾਸ ਝੋਟੀ ਤੇ ਮੱਝਾਂ। ਮੇਰਾ ਵੀਰ, ਬਹੁਤ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ, ਪੂਰੀ ਟੌਪ ਕਲਾਸ। ਇਹਦੇ ਬਾਰੇ ਲਵਾਂਗੇ ਫੁੱਲ ਜਾਣਕਾਰੀ ਤੇ ਤੁਹਾਡੇ ਨਾਲ ਕਰਾਂਗੇ ਸ਼ੇਅਰ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਬਾਈ, ਥਣਾ ਵਿੱਚ ਪ੍ਰੋਪਰ ਗੈਪ ਹੈ ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਬਾਈ ਝੋਟੀ, ਤੇ ਥਣਾ ਵਿੱਚ ਪ੍ਰੋਪਰ ਗੈਪ ਹੈ, ਸਿੰਗਾਂ ਦੀ ਪੂਰੀ ਖੁੰਡੀ। ਤੇ ਬਾਕੀ ਲੈਂਦੇ ਬਾਈ ਕੋਲੋਂ ਜਾਣਕਾਰੀ। ਚੰਗਾ ਪਸ਼ੂ ਹੈ ਬਾਈ ਜੀ। ਨਾਲ ਕੀ ਵੀਰੇ ਤੇ?
ਮਗਰ ਇਹਦੇ ਕੱਟੀ ਆ ਵੀਰੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਵੀਰੇ ਆਪਣਾ?
ਨਾਮ ਆਪਣਾ ਸੁਖਦੇਵ ਸਿੰਘ ਸੋਨੂ ਜੀ।
ਪਿੰਡ ਕਿਹੜਾ ਪੈ ਜਾਂਦਾ ਜੀ?
ਧੂਰੀ ਜੀ।
ਠੀਕ ਹੈ। ਜ਼ਿਲ੍ਹਾ ਕਿਹੜਾ ਪੈਂਦਾ ਜੀ?
ਸੰਗਰੂਰ।
ਠੀਕ ਹੈ ਬਾਈ। ਕਿੰਨੇ ਪਸ਼ੂ ਲੈ ਕੇ ਆਏ ਸੀ ਵੀਰੇ ਅੱਜ?
ਚਾਰ ਲੈ ਕੇ ਆਏ ਦੀ ਵੀਰੇ।
ਕੋਈ ਸੇਲ ਹੋਇਆ ਵੀਰੇ?
ਹਾਂ ਜੀ, ਦੋ ਹੋ ਗਏ।
ਗਾਹਕ ਹੈ ਅੱਜ?
ਗਾਹਕ ਥੋੜਾ ਮੋਟਾ ਹਿਲਚਲ ਹੈਗੀ ਹੈ, ਘੱਟ ਹੀ ਹੈ ਜੀ।
ਅੱਛਾ, ਠੀਕ ਹੈ, ਘੱਟੇ ਆ। ਠੀਕ ਹੈ ਬਾਈ ਜੀ। ਤੇ ਬਾਕੀ ਬਾਈ ਜੀ, ਆ ਜਿਹੜੀ ਝੋਟੀ ਦਿਖਾਈ ਹੈ, ਕਿਹੜੇ ਪਹਿਲਣੇ ਆ, ਫਲੂਣੇ?
ਦੂਜੇ ਸੂਏ ਆ ਜੀ।
ਅੱਛਾ, ਦੂਜੇ ਲੱਗਦੀ ਪਹਿਲੇ ਹੋਆ।
ਹਾਂ ਜੀ।
ਤੇ ਬਾਈ ਕਿੰਨਾ ਦੁੱਧ ਥੱਲੇ ਇਹਦੇ?
ਇਹਦੇ ਥੱਲੇ ਸੋਲਾਂ ਲੀਟਰ ਤਿਆਰ ਆ ਜੀ।
ਠੀਕ ਹੈ ਬਾਈ ਜੀ, ਪੂਰੀ ਠੰਡੀ ਸੀਲ ਹੈ।
ਠੰਡੀ ਸੀਲ, ਜਿਹੜਾ ਮਰਜ਼ੀ ਚੋਵੇ।
ਠੀਕ ਹੈ ਬਾਈ ਜੀ। ਆਪਾਂ ਲਿਆਉਂਦੇ ਕਿੱਥੋਂ ਵੈਸੇ ਮੱਝਾਂ?
ਇਹ ਜੀ ਆਪਣਾ ਰਾਜਸਥਾਨ ਚੋਂ ਲੈ ਕੇ ਆਉਂਦੇ ਆ।
ਠੀਕ ਹੈ ਬਾਈ ਜੀ। ਤੇ ਬਾਈ ਜੀ, ਸਭ ਇਹਦੇ ਦੁੱਧ ਕਿੰਨਾ ਜੀ?
ਇਹ ਥੱਲੇ ਜੀ ਸੋਲਾਂ ਕਿਲੋ ਐ ਠੰਡਾ ਤਿਆਰ ਆ।
ਠੀਕ ਹੈ, ਪੂਰਾ ਠੰਡਾ ਹੈ। ਤੇ ਕਿੰਨਾ ਮੁੱਲ ਹੈ ਬਾਈ ਜੀ ਇਹਦਾ?
ਮੁੱਲ ਇਹਦਾ ਇੱਕ ਅੱਸੀ ਹੈ ਜੀ।
ਠੀਕ ਹੈ ਬਾਈ ਜੀ। ਤੇ ਥੋੜਾ ਬਹੁਤਾ ਮਾਣ ਤਾਣ?
ਕਰ ਦਾਂਗੇ ਜੀ।
ਠੀਕ ਹੈ ਬਾਈ ਜੀ। ਕਿੰਨਾ ਕੁ ਕਰ ਦੋਗੇ ਫਿਰ ਵੀ, ਕਿੰਨੇ ਤੱਕ ਲਾਸਟ ਛੱਡ ਦੋਗੇ?
ਲਾਸਟ ਇੱਕ ਪੈਂਹਠ ਦੀ ਛੱਡ ਦਾਂਗੇ ਜੀ।
ਠੀਕ ਹੈ ਬਾਈ ਜੀ। ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਵੀਰੇ?
ਬਾਹਠ ਅੱਠ ਚਾਲੀ ਚੁਤਾਲੀ ਅੱਠ ਤਰਵੰਜਾ ਵੀਰੇ।
ਇੱਕ ਵਾਰ ਦੁਬਾਰੇ ਬੋਲ ਦੋਗੇ ਵੀਰੇ?
ਬਾਹਠ ਅੱਠ ਚਾਲੀ ਚੁਤਾਲੀ ਅੱਠ ਤਰਵੰਜਾ।
ਨਾਮ ਕੀ ਦੱਸਿਆ ਸੀ ਵੀਰੇ ਆਪਣਾ?
ਸੁਖਦੇਵ ਸਿੰਘ ਸੋਨੂ।
ਕਿਸੇ ਨੇ ਫੋਨ ਕਰਕੇ ਆਉਣਾ ਹੋਵੇ, ਘਰੇ ਹੁੰਦੀਆਂ ਮੱਝਾਂ?
ਹਾਂ ਜੀ ਹਾਂ, ਜਦੋਂ ਮਰਜ਼ੀ।
ਠੀਕ ਹੈ ਬਾਈ ਜੀ, ਧੰਨਵਾਦ ਵੀਰੇ। ਤਾਂ ਵੀਰ ਬਾਈ ਜੀ, ਬਹੁਤ ਹੀ ਟੌਪ ਕੁਆਲਿਟੀ ਦੀ ਮੋਹਰਾ ਨਸਲ ਦੀ ਝੋਟੀ, ਤੇ ਬਾਈ ਪੂਰੇ ਨਿਖੜਵੇਂ ਥਣ ਨੇ, ਤੇ ਅਟਰ ਕੁਆਲਿਟੀ ਬਹੁਤ ਚੰਗੀ ਹੈ ਬਾਈ ਜੀ ਇਹਦੀ, ਤੇ ਸਿੰਗਾ ਪੱਖੋਂ ਬਾਈ ਪੂਰੀ ਟੌਪ ਕਲਾਸ ਹੈ, ਤੇ ਹੱਡਾਂ ਪੈਰਾਂ ਦੀ ਖੁੱਲੀ ਹੈ। ਤੇ ਬਾਕੀ ਤੁਸੀਂ ਥਣਾਂ ਵਿੱਚ ਦੇਖੋ ਮੇਰਾ ਵੀਰ, ਪ੍ਰੋਪਰ ਗੈਪ ਹੈ ਚਾਰਾਂ ਵਿੱਚ।
ਤੇ ਚੰਗਾ ਪਸ਼ੂ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਨਾਮ ਹੈ ਵੀਰੇ ਆਪਣਾ?
ਆਪਣਾ ਨਾਮ ਗੁਰਵਿੰਦਰ ਸਿੰਘ ਬਾਈ ਜੀ।
ਤੇ ਪਿੰਡ ਕਿਹੜਾ ਪੈ ਜਾਂਦਾ ਵੀਰੇ?
ਪਿੰਡ ਕੋਟਕਪੂਰਾ ਸ਼ਹਿਰ ਹੈ ਜੀ ਆਪਣਾ।
ਅੱਛਾ, ਜ਼ਿਲ੍ਹਾ ਕਿਹੜਾ ਪੈ ਜਾਂਦਾ ਜੀ?
ਕੋਟ ਸ਼ਹਿਰ ਹੀ ਹੈ ਕੋਟਕਪੂਰਾ ਵੀ ਪੂਰੀ।
ਅੱਛਾ, ਕੋਟ ਸ਼ਹਿਰ ਹੈ, ਠੀਕ ਹੈ ਬਾਈ ਜੀ। ਤੇ ਕਿੰਨੇ ਪਸ਼ੂ ਲੈ ਕੇ ਆਏ ਸੀ ਬਾਈ ਅੱਜ?
ਪਸ਼ੂ ਆਪਾਂ ਬਈ ਲੈ ਕੇ ਆਏ ਸੀ ਪੰਜ ਝੋਟੀਆਂ।
ਤੇ ਕੋਈ ਸੇਲ ਹੋਇਆ ਵੀਰੇ?
ਹੋ ਗਏ ਵੀਰੇ।
ਕਿੰਨੇ ਕੁ ਹੋ ਗਏ ਸੇਲ?
ਬਈ ਤਿੰਨ ਸੇਲ ਹੋ ਗਏ, ਦੋ ਰਹਿ ਗਏ।
ਅੱਛਾ, ਦੋ ਰਹਿ ਗਏ। ਤੇ ਗਾਹਕ ਸੀਗਾ ਬਾਈ ਅੱਜ?
ਹਾਂ ਬਈ ਕਹਾ
ਠੀਕ ਹੈ ਬਾਈ ਜੀ। ਤੇ ਸਭ ਤੋਂ ਵੱਡੀ ਗੱਲ ਹੈ ਬਾਈ, ਤੁਸੀਂ ਮੱਝਾਂ ਲਿਆਉਂਦੇ ਕਿੱਥੋਂ ਵੈਸੇ?
ਕੀ ਅਸੀਂ ਬਈ ਪਿੰਡਾਂ ਚੋਂ ਲੈਨੇ ਇੱਧਰ ਮੁਕਤਸਰ ਏਰੀਆ, ਮੁਕਤਸਰ ਏਰੀਏ ਤੇ ਜਾਂਦੇ।
ਅੱਛਾ, ਪਿੰਡਾਂ ਤੋਂ ਹੀ ਲੈਂਦੇ ਹੋ, ਠੀਕ ਹੈ ਬਾਈ ਜੀ। ਤੇ ਜਿਹੜੀ ਆਹ ਝੋਟੀ ਦਿਖਾਈ ਹੈ ਬਾਈ, ਕਿਹੜੇ ਸੂਏ ਇਹ?
ਇਹ ਸੂਆ ਬਈ ਦੂਜਾ,
ਅੱਛਾ, ਦੂਜਾ ਸੂਆ ਬਾਈ, ਠੀਕ ਹੈ ਜੀ। ਤੇ ਕਿੰਨਾ ਦੁੱਧ ਹੈ ਬਾਈ ਥੱਲੇ ਇਹਦੇ?
ਦੁੱਧ ਇਹਦਾ ਬਾਰਾਂ ਕਿਲੋ।
ਤੇ ਜਾਣਕਾਰੀ, ਚੰਗਾ ਪਸ਼ੂ ਬਾਈ ਜੀ। ਰੇਟ ਪੁੱਛਦੇ ਆ, ਤੁਹਾਡੇ ਤੱਕ ਕਰਾਂਗੇ ਸ਼ੇਅਰ। ਤੇ ਬਾਈ ਚੰਗੀ ਪਸ਼ੂ। ਤੇ ਬਾਈ ਕਿੰਨਾ ਰੇਟ ਹੈ ਇਹਦਾ?
ਇਹਦਾ ਵੀਰੇ ਇੱਕ ਵੀਹ
ਅੱਛਾ, ਇੱਕ ਵੀ ਥੋੜਾ ਬਹੁਤਾ ਮਾਣ ਤਾਣ।
ਕਰ ਦਾਂਗੇ ਵੀਰੇ।
ਅੱਛਾ ਜੀ, ਉਹ ਕੰਡੇ ਦਾ ਦੁੱਧ ਕਿੰਨਾ ਪੂਰਾ ਟੋਟਲ?
ਪੂਰਾ ਬਾਰਾਂ ਕਿਲੋ ਚੋ ਕੇ ਲੈ ਜੇ ਵੀਰੇ ਕੋਈ।
ਠੀਕ ਹੈ ਬਾਈ ਜੀ, ਪੂਰੀ ਸੀਲ ਹੈ ਉਦੋਂ, ਧਾਰ ਧੂਰ ਪੋਲੀ ਜਾਂਦੇ ਜਮਾਂ।
ਪੂਰੀ ਪੂਰੀ ਜਮਾ ਰੂ ਵਰਗੀ ਵੀਰੇ।
ਠੀਕ ਹੈ ਬਾਈ ਜੀ। ਤੇ ਚੰਗਾ ਪਸ਼ੂ ਬਾਈਆਂ ਦਾ ਜੀ। ਤੇ ਇਸ ਤੋਂ ਬਾਅਦ ਦਿਖਾਵਾਂਗੇ ਬਾਈਆਂ ਕੋਲ ਅਗਲੀ ਝੋਟੀ। ਬਾਈ ਕੋਲ ਤਿੰਨ ਚਾਰ ਜਾਨਵਰ ਨੇ, ਚਾਰ ਹੀ ਤੁਹਾਡੇ ਤੱਕ ਸ਼ੇਅਰ ਕਰਾਂਗੇ ਬਾਈ ਜੀ। ਚੰਗਾ ਪਸ਼ੂ ਹੈ ਤੇ ਬਹੁਤ ਹੀ ਟੌਪ ਕਲਾਸ ਦੀ ਮੱਝ, ਇਹਦੇ ਬਾਰੇ ਵੀ ਲਵਾਂਗੇ ਟੋਟਲ ਜਾਣਕਾਰੀ। ਤੇ ਚੰਗਾ ਪਸ਼ੂ ਬਾਈਆਂ ਕੋਲੇ ਜੀ। ਹੱਡਾਂ ਪੈਰਾਂ ਦੀ ਖੁੱਲੀ ਤੇ ਥਣਾਂ ਵਿੱਚ ਪ੍ਰੋਪਰ ਗੈਪ ਹੈ ਤੇ ਟੌਪ ਕੁਆਲਿਟੀ ਦੀ ਬਾਈ, ਪੂਰੇ ਨਿਖਰਵੇਂ ਥਣ ਨੇ ਤੇ ਘਰ ਰੱਖਣ ਵਾਲਾ ਪਸ਼ੂ ਹੈ ਬਾਈ। ਜਿਹੜੀ ਇਹ ਮੱਝ ਦਿਖਾਈ ਆਪਾਂ, ਇਹ ਕਿਹੜੇ ਸੂਏ ਹੈ ਜੀ?
ਇਹ ਵੀ ਦੂਜਾ ਸੂਆ ਬਾਈ ਜੀ, ਨਾਲ ਕੱਟਾ ਬਾਈ।
ਅੱਛਾ ਜੀ, ਨਾਲ ਬੱਚਾ ਕੀ ਕੱਟਾ ਜੀ? ਠੀਕ ਹੈ ਬਾਈ ਜੀ। ਤੇ ਦੁੱਧ ਕਿੰਨਾ ਥੱਲੇ ਬਾਈ ਇਹਦੇ?
ਇਹਦੇ ਦੁੱਧ ਹੈਗਾ ਜੀ ਚੌਦਾਂ ਕਿਲੋ।
ਅੱਛਾ, ਚੌਦਾਂ ਲੀਟਰ ਹੈ ਪੂਰਾ ਕੰਡੇ ਦਾ ਹੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ। ਤੇ ਕਿੰਨਾ ਮੁੱਲ ਰੱਖਿਆ ਬਾਈ ਆਪਾਂ ਇਹਦਾ?
ਉਹਦਾ ਇੱਕ ਤੀਹ ਹੈ ਬਾਈ।
ਅੱਛਾ, ਬਹੁਤ ਜਾਇਜ਼ ਰੇਟ ਹੈ ਬਾਈ ਤੁਹਾਡਾ ਤੇ ਬਹੁਤ ਥੋੜਾ ਬਹੁਤਾ ਮਾਣ ਤਾਣ।
ਉਹ ਕਰ ਦਾਂਗੇ ਵੀਰੇ।
ਠੀਕ ਹੈ ਬਾਈ ਜੀ। ਤੇ ਜੇ ਉਸ ਤੋਂ ਬਾਅਦ ਲਾਸਟ ਜਿਹੜੀ ਖੜੀ, ਉਹ ਵੀ ਆਪਣੀ ਹੋ ਬਾਈ ਜੀ?
ਹਾਂ, ਉਹ ਆਪਣੇ ਨਾਲ ਦਿੰਦੀ ਆਪ ਨੂੰ ਹੀ ਕਹ ਲਓ।
ਠੀਕ ਹੈ ਬਾਈ ਜੀ। ਅਗਲੀ ਝੋਟੀ ਵੀ ਤੁਹਾਨੂੰ ਪੂਰੀ ਟੌਪ ਕੁਆਲਿਟੀ ਦੀ ਤੇ ਚੰਗਾ ਪਸ਼ੂ ਬਾਈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਕੀ ਬਾਈ ਜੀ ਸਿੰਗਾਂ ਦੀ ਪੂਰੀ ਖੁੰਡੀ ਹੈ, ਨਾਲ ਹੈਗਾ ਬੱਚਾ ਫੀਮੇਲ। ਚੈੱਕ ਕਰੋ ਬਾਈ, ਪਿਓਰ ਮੋਹਰਾ ਦੀ। ਇਹਦੇ ਬਾਰੇ ਵੀ ਲਵਾਂਗੇ ਬਾਈ ਕੋਲ ਜਾਣਕਾਰੀ। ਤੇ ਸਭ ਤੋਂ ਵੱਡੀ ਗੱਲ ਹੈ, ਬਾਈ ਕੋਲ ਤਿੰਨੇ ਜਾਨਵਰ ਸੀਗੇ, ਤਿੰਨੇ ਚੰਗੇ ਨੇ ਬਾਈ ਕੋਲੇ। ਤੇ ਇਹ ਕੱਟੀ ਪੂਰੀ ਚੰਗੀ ਹੈ ਵੀ ਤੇ ਘਰੇ ਰੱਖਣ ਵਾਲੀ। ਬਾਕੀ ਅਟਰ ਕੁਆਲਿਟੀ ਚੈੱਕ ਕਰੋ ਮੇਰਾ ਵੀਰ। ਤੇ ਦੁੱਧ ਵਾਲੀ ਮੱਝ ਹੈ, ਚਾਰੇ ਥਣਾਂ ਵਿੱਚ ਪ੍ਰੋਪਰ ਗੈਪ ਹੈ, ਚੰਗਾ ਪਸ਼ੂ ਹੈ ਬਾਈ ਜੀ। ਬਾਈ ਇਹ ਥੱਲੇ ਦੁੱਧ ਕਿੰਨਾ ਜੀ?
ਇਹਦੇ ਥੱਲੇ ਵੀ ਬਾਰਾਂ ਕਿਲੋ ਆ ਬਾਈ ਜੀ।
ਤੇ ਇਹਦਾ ਕਿੰਨਾ ਮੁੱਲ ਰੱਖਿਆ ਸੀ ਵੀਰੇ?
ਇਹਦਾ ਇੱਕ ਦਸ।
ਅੱਛਾ, ਇੱਕ ਦਸ, ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣੇ ਕੋਲ ਘਰੇ ਵੀ ਪਸ਼ੂ ਹੁੰਦੇ ਹੋਣੇ ਫਿਰ ਦੋ ਚਾਰ?
ਹਾਂਜੀ ਹਾਂਜੀ ਬਾਈ।
ਠੀਕ ਹੈ ਬਾਈ ਜੀ। ਤੇ ਮੋਬਾਈਲ ਨੰਬਰ ਸ਼ੇਅਰ ਕਰ ਦੋਗੇ ਆਪਾਂ ਆਪਣਾ? ਹਾਂਜੀ ਵੀਰੇ।
ਹਾਂਜੀ ਹਾਂਜੀ ਬਾਈ ਜੀ। ਸਤੱਤਰ ਇੱਕ ਸੌ ਸੱਤ ਅਠਾਈ ਦੋ ਸੌ ਤਿੰਨ, ਸਤੱਤਰ ਇੱਕ ਸੌ ਸੱਤ ਅਠਾਈ ਦੋ ਸੌ ਤਿੰਨ।
ਹਾਂਜੀ ਵੀਰੇ, ਇੱਕ ਵਾਰ ਦੁਬਾਰੇ ਬੋਲ ਦਿਓ ਵੀਰੇ। ਠੀਕ ਹੈ ਬਾਈ, ਧੰਨਵਾਦ ਜੀ। ਤੇ ਬਾਈ ਕੋਲ ਸੀਗੇ ਤਿੰਨੇ, ਤਿੰਨੋਂ ਟੌਪ ਕਲਾਸ ਨੇ ਬਾਈ ਜੀ। ਤੇ ਬਾਕੀ ਬਾਈ ਕਹਿੰਦਾ ਜਾਨਵਰ ਆਉਂਦੇ ਜਾਂਦੇ ਰਹਿੰਦੇ ਸਾਡੇ, ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੀ।
ਪਹਿਲਾਂ ਤੇਰੀ ਮੈਂ ਕੋਈ ਨਹੀਂ ਖੜੀ ਤੇ ਲੈ ਲੈਂਦੇ ਆ ਬਾਈ। ਟੌਪ ਕਲਾਸ ਦੀ ਮੋਹਰਾ ਨਸਲ ਦੀ ਮੱਝ ਤੇ ਨਾਲ ਬਾਈ ਕਿਆ ਹੈ ਬੱਚਾ ਨਾਲ ਬਾਈ ਮੇਲ।
ਕੱਟਾ ਜੀ।
ਤੇ ਬਾਈ ਜੀ ਅਟਰ ਕੁਆਲਿਟੀ ਚੈੱਕ ਕਰੋ ਬਾਈ ਪਸ਼ੂ ਦੀ, ਪੂਰੀ ਚੰਗੀ ਹੈ ਬਾਈ, ਚਾਰੇ ਥਾਂ ਵਿੱਚ ਪ੍ਰੋਪਰ ਗੈਪ ਹੈ। ਤੇ ਬਾਈ ਜੀ ਪਿੱਠ ਪੁੜੇ ਤੋਂ ਵੀ ਚੰਗੀ ਹੈ, ਪੂਰੀ ਐਨ ਉੱਚੀ ਲੰਬੀ ਹੈ ਤੇ ਚੰਗਾ ਪਸ਼ੂ ਹੈ ਬਾਈ ਜੀ। ਤੇ ਸਿੰਗਾਂ ਦੀ ਵੀ ਖੁੱਲੀ ਹੈ ਥੋੜੀ ਜੀ, ਪਰ ਮੇਨ ਸਭ ਤੋਂ ਵੱਡੀ ਗੱਲ ਹੈ ਅਟਰ ਕੁਆਲਿਟੀ ਬਹੁਤ ਸਾਫ ਸੁਥਰੀ ਹੈ ਬਾਈ। ਤੇ ਸਿੰਗਾਂ ਦੀ ਵੀ ਘੈਂਟ ਹੈ, ਵਧੀਆ ਝੋਟੀ ਝੋਟੀਆਂ ਵਾਲਾ ਹੀ ਸਰੀਰ ਹੈ ਬਾਈ ਤੇ ਚੰਗਾ ਪਸ਼ੂ ਹੈ ਬਾਈ ਜੀ। ਤੇ ਬਾਈ ਕੋਲਾਂ ਨੇ ਪੂਰੀ ਜਾਣਕਾਰੀ ਆ ਜਾਓ ਮੇਰਾ ਵੀਰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਵੀਰੇ?
ਸਤਿ ਸ੍ਰੀ ਅਕਾਲ ਵੀਰ। ਵਧੀਆ ਜੀ ਵਧੀਆ।
ਕੀ ਨਾਮ ਹੈ ਵੀਰੇ ਆਪਣਾ ਜੀ?
ਰਾਜਿੰਦਰ ਸਿੰਘ ਜੀ।
ਠੀਕ ਹੈ ਬਾਈ ਜੀ, ਸਭ ਤੋਂ ਪਹਿਲਾਂ ਜਨਮ ਦਿਨ ਮੁਬਾਰਕਾਂ ਵੀਰੇ।
ਹਾਂ, ਤੁਹਾਨੂੰ ਵੀ ਪਤਾ।
ਤੇ ਬਾਈ ਜੀ ਕਿੰਨੇ ਪਸ਼ੂ ਲੈ ਕੇ ਆਏ ਸੀ ਅੱਜ?
ਇਹ ਦੋ ਆ ਵੀਰ।
ਠੀਕ ਹੈ ਬਾਈ ਜੀ। ਤੇ ਗਾਹਕ ਕਿਵੇਂ ਰਿਹਾ ਅੱਜ?
ਮੈਂ ਠੀਕ ਹੈ ਜੀ।
ਅੱਛਾ ਠੀਕ ਹੈ ਬਾਈ ਜੀ। ਜਿਹੜੀ ਆ ਮੱਝ ਦਿਖਾਈ ਹੈ ਕਿਹੜੇ ਸੂਏ ਸੂਣਾ ਸੂਈ ਹੈ ਵੀਰੇ ਇਹ?
ਤੇ ਸੂਏ ਸੂਏ ਵੀਰ।
ਤੀਏ ਸੂਏ।
ਹਾਂਜੀ
ਤੇ ਨਾਲ ਬੱਚਾ ਸੀਗਾ ਇਹਦੇ?
ਹਾਂ ਜੀ, ਕੱਟਾ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਵੀਰੇ ਥੱਲੇ ਦੇ?
ਦੁੱਧ ਹੋਊਗੇ ਜਿਹੜੇ ਬੋਲੀ ਬਾਰਾਂ ਤੇਰਾਂ ਕਿਲੋ।
ਅੱਛਾ ਜੀ, ਬਾਰਾਂ ਤੇਰਾਂ ਕਿਲੋ ਤਾਂ ਬਹੁਤ ਹੈ ਵੀਰੇ। ਤੇ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
ਇਹਦਾ ਸਵਾ ਲੱਖ ਰੁਪਏ ਕਰਦੇ।
ਅੱਛਾ, ਸਵਾ ਲੱਖ, ਰੇਟ ਵੀ ਬਹੁਤ ਜਾਇਜ਼ ਹੈ। ਤੇ ਬਾਈ ਜੀ ਆਪਾਂ ਲਿਆਉਂਦੇ ਕਿੱਥੋਂ ਪੈਸੇ ਮੱਝਾਂ?
ਹਰਿਆਣੇ ਵਿੱਚ ਦੇ ਲਈ।
ਅੱਛਾ, ਹਰਿਆਣੇ ਤੋਂ। ਤੇ ਬਾਈ ਚੰਗਾ ਪਸ਼ੂ, ਬਾਕੀ ਬਾਈਆਂ ਦਾ ਰੇਟ ਬਹੁਤ ਜਾਇਜ਼ ਹੈ। ਤੇ ਉਸ ਤੋਂ ਬਾਅਦ ਆਪਾਂ ਦੂਜੀ ਮੱਝ ਦੀ ਜਾਣਕਾਰੀ, ਉਹ ਕਿਹੜੇ ਸੂਏ ਬਾਈ ਜੀ?
ਉਹ ਤੇ ਉਹ ਵੀ ਤੀਏ ਸੂਏ ਸੂਈ ਜੀ।
ਅੱਛਾ, ਉਹ ਵੀ ਤੀਏ ਹੀ ਹੈ। ਤੇ ਉਹ ਇਥੇ ਦੁੱਧ ਕਿੰਨਾ ਕੀ ਹੈ?
ਉਹਦਾ ਹੋਣੀ ਸੂਈ ਹੈ ਜੀ, ਹੋ ਗਏ ਸਵੇਰੇ।
ਅੱਛਾ, ਹੁਣੀ ਸੂਈ ਹੈ। ਠੀਕ ਹੈ ਬਾਈ ਜੀ, ਚੈੱਕ ਕਰੋ ਮੇਰਾ ਵੀਰ, ਮੱਝ ਇਹ ਵੀ ਟੌਪ ਕੁਆਲਿਟੀ ਦੀ ਹੈ ਬਾਈ, ਪੂਰਾ ਸੀਲ ਹੈ ਵੈਸੇ ਤਾਂ। ਤੇ ਚੰਗਾ ਪਸ਼ੂ ਬਾਈ ਜੀ, ਤੇ ਚੰਗਾ ਪਸ਼ੂ ਬਾਈ ਜੀ, ਤੇ ਅਟਰ ਕੁਆਲਿਟੀ ਚੰਗੀ ਬਾਈ ਜੀ। ਹੁਣੇ ਸੂਈ ਹੈ ਬਾਈ ਕਹਿੰਦਾ ਅਜੇ, ਤੇ ਜੇਰ ਪਈ ਨਹੀਂ ਬਾਈ ਅਜੇ। ਚੈੱਕ ਕਰੋ, ਬੱਚਾ ਗਿਆ ਬੱਚਾ ਕੀ ਕਹਿ ਫੀਮੇਲ ਬਾਈ ਜੀ। ਚੰਗਾ ਪਸ਼ੂ ਹੈ ਬਾਈ ਜੀ, ਰੱਖਣ ਵਾਲਾ ਘਰੇ, ਵਾਲੀ ਬੰਪਰ ਹੈ, ਬਾਕੀ ਟੈਗ ਲੱਗਿਆ ਹੋਇਆ ਬਾਈ ਮੱਝ ਦੇ, ਚੰਗੀ ਹੈ। ਬਾਕੀ ਪਿੱਛੇ ਤੋਂ ਵੀ ਤੁਹਾਨੂੰ ਦਿਖਾ ਦਿੰਦੇ ਆ, ਪੂਰੀ ਟੌਪ ਕੁਆਲਿਟੀ ਦੀ ਮੱਝ ਹੈ। ਤੇ ਬਾਈਆਂ ਕੋਲੇ ਆਪਾਂ ਪਹਿਲਾਂ ਹੀ ਵੀਡੀਓ ਪਾਉਂਦੇ ਬਾਈਆਂ ਦੀ, ਬਾਈਆਂ ਕੋਲੇ ਚੰਗੇ ਹੀ ਪਸ਼ੂ ਹੁੰਦੇ ਬਾਈ ਜੀ। ਤੇ ਦੋਨੋਂ ਟੌਪ ਕਲਾਸ ਨੇ। ਤੇ ਦੂਜੀ ਮੱਝ ਹੀ ਲੈਂਦੇ ਪੂਰੀ ਜਾਣਕਾਰੀ ਬਾਈ। ਜਿਹੜੀ ਆ ਦੂਜੀ ਕਿੰਨੀ ਬੋਲੀ ਕਰ ਜੂ ਇਸ ਦੁੱਧ ਕਰ ਜੂ ਇਹ ਇਸ ਵਾਰੀ?
ਦੁੱਧ ਕਰ ਦੇ ਚੌਦਾਂ ਪੰਦਰਾਂ ਕਿਲੋ ਜੀ।
ਚੌਦਾਂ ਕਰ ਜੂ ਇਹਨਾਂ?
ਹਾਂ ਜੀ ਹਾਂ।
ਠੀਕ ਹੈ ਬਾਈ ਜੀ। ਤੇ ਇਹਦਾ ਮੁੱਲ ਕਿੰਨਾ ਰੱਖਿਆ ਵੀਰ ਆਪਾਂ?
ਇਹਦਾ ਇੱਕ ਪੰਜ ਕਰਦੇ ਵੀਰੇ।
ਅੱਛਾ, ਸਿਰਫ ਇੱਕ ਪੰਜ। ਠੀਕ ਹੈ ਬਾਈ ਜੀ। ਤੇ ਉਦਾਂ ਪੂਰੀ ਸੀਲ ਠੰਡੀਆਂ ਪੂਰੀਆਂ?
ਹਾਂ ਜੀ ਹਾਂ, ਐਨ ਪੂਰੇ ਗਾਰੰਟੀ ਹੈ ਵੀਰੇ।
ਠੀਕ ਹੈ ਜੀ, ਜਿੱਦਾਂ ਮਰਜ਼ੀ ਨਿਆਣੇ ਨੂੰ ਖੋਲੀ ਜਾਣ।
ਹਾਂ ਜੀ ਹਾਂ।
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਬੋਲ ਦਿਓ ਬਾਈ।
ਪਚਾਨਵੇਂ ਤਿੰਨ ਸੌ ਛੇ ਬੱਤੀ ਜ਼ੀਰੋ ਬੱਤੀ।
ਹਾਂਜੀ। ਪਿੰਡ ਕਿਹੜਾ ਸੀਗਾ ਵੀਰੇ?
ਕਮਾਲੀ ਪਿੰਡ ਹੈ ਜੀ, ਫਤਿਹਗੜ੍ਹ ਸਾਹਿਬ।
ਜ਼ਿਲ੍ਹਾ ਜੀ? ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਬਾਈ ਜੀ ਤਾਂ ਹੁਣ ਕਿਸੇ ਨੇ ਘਰੋਂ ਲੈਣਾ ਹੋਵੇ ਪਸ਼ੂ ਹੁੰਦੇ ਘਰੇ ਇੱਕ ਦੋ?
ਹਾਂ ਜੀ ਹਾਂ।
ਠੀਕ ਹੈ ਬਾਈ ਜੀ, ਧੰਨਵਾਦ ਜੀ। ਮੈਂ ਵਪਾਰ ਦਾ। ਤੇ ਬਾਈ ਜੀ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਿਆ ਕਰੋ ਮੇਰਾ ਵੀਰ। ਤੇ ਰੇਟ ਵੀ ਬਹੁਤ ਜਾਇਜ਼ ਹੈ ਬਾਈਆਂ ਦਾ। ਇੱਦਾਂ ਦੀਆਂ ਮੱਝਾਂ ਲੈਣ ਲਈ ਤੁਸੀਂ ਵੀ ਆ ਸਕਦੇ ਹੋ ਮੰਡੀ, ਤੇ ਇੱਥੇ ਮਿਲ ਸਕਦੇ ਨੇ ਬਾਈ ਟੌਪ ਕਲਾਸ ਦੀਆਂ ਮੱਝਾਂ। ਤੇ ਬਾਕੀ ਮੇਰਾ ਵੀਰ ਜੇ ਕੋਈ ਕਮੀ ਪੇਸ਼ੀ ਹੁੰਦੀ ਹੈ ਵੀਡੀਓ 'ਚ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਮੇਰਾ ਵੀਰ। ਐਦਾਂ ਦੀ ਵੀਡੀਓ ਆਪਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਬਾਕੀ ਚੰਗਾ ਪਸ਼ੂ ਆ ਬਾਈ ਜੀ।
ਤੇ क्या हाल है भाई?
ठीक है।
क्या नाम है आपका?
अखिलेश यादव।
नमस्ते जी।
नमस्ते जी, सत श्री अकाल जी।
क्या नाम है जी? सत श्री अकाल जी। क्या नाम है जी आपका?
सतवीर।
ठीक है जी। कौन सा गांव है जी?
गांव जिला हिसार, गांव मंगाली।
ठीक है, मोहाल। ठीक है भाई जी। जो ये चो, चोटी खड़ी है, ये कौन से ब्यांत में भाई जी?
हाँ, ये पहले जी चार दांत।
ਠੀਕ ਹੈ, ਠੀਕ ਹੈ ਬਾਈ ਜੀ। ਤੇ ਦੁੱਧ ਕਿੰਨਾ ਥੱਲੇ ਬਾਈ ਜੀ ਇਹਦੇ? ਚੈੱਕ ਕਰੋ ਮੇਰਾ ਵੀਰ।
दूध भैया बारह तेरह किलो है।
ਠੀਕ ਹੈ, ਬਾਰਾਂ ਤੇਰਾਂ ਲੀਟਰ ਬਾਈ। ਥਣ ਪੂਰੇ ਨਿਖੜਵੇਂ ਨੇ ਝੋਟੀ ਦੇ।
और बहुत अलग अलग थन है,
ਹਾਂ, ਬਹੁਤ ਟੌਪ ਕੁਆਲਿਟੀ ਬਾਈ, ਉੱਚੀ ਲੰਬੀ ਹੈ ਤੇ ਧਾਰ ਪੂਰੀ ਮੋਟੀ ਹੈ, ਚੰਗਾ ਪਸ਼ੂ ਬਾਈ ਜੀ।
धार मोटी मोटी भी
ਤੇ ਬਾਈ ਕੋਲ ਲੈਂਦੇ ਪੂਰੀ ਜਾਣਕਾਰੀ। ਤੇ ਬਾਈ ਦੁੱਧ ਕਿੰਨਾ ਥੱਲੇ ਇਹਦੇ?
दूध बारह तेरह किलो भी रे।
ਬਾਰਾਂ ਤੇਰਾਂ ਕਿਲੋ। ਤੇ ਬਾਈ ਜੀ ਕਿੰਨਾ ਮੁੱਲ ਰੱਖਿਆ ਆਪਾਂ ਇਹਦਾ?
मोल तो भी इसका एक पैंसठ करते हैं।
ਅੱਛਾ, ਸਿਰਫ ਇੱਕ ਪੈਸੇ।
हाँ,
ਠੀਕ ਹੈ ਬਾਈ ਜੀ। ਤੇ ਆਪਾਂ ਪਸ਼ੂ ਲਿਆਉਂਦੇ ਕਿੱਥੋਂ ਪੈਸੇ ਵੀਰੇ?
हम हरियाणा से लाते हैं भी।
हरियाणा से ही लेते हो भाई।
हाँ
ठीक है भाई जी। तो इसके बाद अगली जोटी खड़ी है, ये कौन से ब्यांत में?
हाँ, ये कड़ी ये दूसरे पे आते छह दांत,
ठीक है, छह दांत भाई। ਚੈੱਕ ਕਰੋ, ਬਹੁਤ ਹੀ ਟੌਪ ਕੁਆਲਿਟੀ ਦੀ ਝੋਟੀ ਮੋਹਰਾ।
बहुत बढ़िया।
ਤੇ ਥਣ ਦੇਖੋ ਬਾਈ ਜੀ, ਪੂਰੇ ਨਿਖੜਵੇਂ ਨੇ, ਚਾਰੇ ਥਣ ਵਿੱਚ ਪ੍ਰੋਪਰ ਗੈਪ ਹੈ ਤੇ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ ਤੇ ਟੌਪ ਕੁਆਲਿਟੀ ਦੀ ਹੈ ਬਾਈ ਜੀ। ਥਣ ਪੂਰੇ ਨਿਖੜਵੇਂ ਨੇ ਤੇ ਅਟਰ ਕੁਆਲਿਟੀ ਬਹੁਤ ਚੰਗੀ ਬਾਈ ਜੀ। ਤੇ ਬਾਈ ਇਹ ਥੱਲੇ ਦੁੱਧ ਕਿੰਨਾ ਜੀ?
दूध इसमें बारह तेरह किलो है।
ਅੱਛਾ, ਬਾਰਾਂ ਤੇਰਾਂ ਕਿਲੋ ਹੈ। ਪੂਰੀ ਠੰਡੀ ਸੀਲ ਹੈ।
हाँ बिल्कुल ठंडी लगती है, बच्चा लगाए पास करियो।
ਠੀਕ ਹੈ, ਠੀਕ ਹੈ ਬਾਈ ਜੀ। ਤੇ ਕਿਤਨਾ ਮੁੱਲ ਰੱਖਾ ਹੈ ਇਸਕਾ?
हाँ मोल रखा इसका एक पैंतीस।
ਅੱਛਾ, ਸਿਰਫ ਇੱਕ ਪੈਂਤੀ।
हाँ
ਠੀਕ ਹੈ ਬਾਈ ਜੀ। ਉਦਾਂ ਸੀਲ ਹੈ, ਮਤਲਬ ਪੂਰੀ ਠੰਡੀ।
बिल्कुल सील, बच्चा लगा के पास करियो, सौदा करो।
ਠੀਕ ਹੈ ਬਾਈ ਜੀ। ਤੇ ਉਸ ਤੋਂ ਬਾਅਦ ਜਿਹੜੀ ਅਗਲੀ ਝੋਟੀ ਹੈ ਬਾਈ ਜੀ, ਉਹ ਉਹ ਕੌਣ?
हाँ अगली जोटी है वो पहलन है।
ਅੱਛਾ, ਪਹਿਲਣ ਹੋ ਗਈ।
हाँ उसको भी चार दिन की ब्याई अभी तो बोड़ा है, नौ दस किलो बना रही है।
ਤੇ ਦੁੱਧ ਕਿਤਨਾ उसके नीचे? कितना जी? वो बारह तेरह किलो पे जाएगी आराम से।
हाँ बारह तेरह किलो में जाएगी।
ठीक है भाई। ਚੈੱਕ ਕਰੋ ਮੇਰਾ ਵੀਰ, ਬਹੁਤ ਹੀ ਟੌਪ ਕੁਆਲਿਟੀ ਤੇ ਟੌਪ ਕਲਾਸ ਦਾ ਜਾਨਵਰ ਬਾਈ ਜੀ।
अपने पास बहुत तो बात है भी।
ਪਿੱਠ ਪੁੱਠ ਚੰਗੀ ਹੈ ਤੇ ਥਣਾਂ ਵਿੱਚ ਪ੍ਰੋਪਰ ਗੈਪ। ਇਹਦੇ ਬਾਰੇ ਲਵਾਂਗੇ ਜਾਣਕਾਰੀ। ਆ ਜਾ ਮੇਰੇ। ਤੇ ਕਿਤਨਾ ਮੁੱਲ ਰੱਖਿਆ ਬਾਈ ਜੀ ਉਹਦਾ?
मोल रखा भी उसका एक दस
अच्छा, कितने तक दे दोगे लास्ट?
लास्ट दे देंगे, ये ए, एक की दे देंगे।
एक ही दे दोगे?
हम्म
ठीक है भाई। कितने पशु लेके आए थे आज वैसे?
पशु ले गया अच्छे।
कोई सेल हुआ?
हाँ तीन बेचे हैं, तीन बकती है बाकी।
गाहक था आज?
हाँ हाँ ठीक है, ले के आते हैं इधर, हर मंडी आते हैं।
ठीक रहा? ठीक है भाई जी। ते अपना भाई जी घर पे भी पशु कौन कौन सी मंडी लगाते हो आप?
हम खन्ना लगाते हैं, कराले लगाते हैं, जगरवा लगाते हैं, धनौला लगाते हैं।
हाँ जी, हाँ जी, हाँ जी, फिर तो सारी ही लगाते हो तकरीबन।
हाँ हाँ
ਠੀਕ ਹੈ ਬਾਈ ਜੀ। ਤੇ ਬਾਈ ਜੀ ਆਪਣਾ ਸਭ ਤੋਂ ਵੱਡੀ ਗੱਲ ਹੈ ਵੀ ਆਪਣੇ ਕੋਲੇ ਕਿੰਨੇ ਤੋਂ ਕਿੰਨੇ ਲੀਟਰ ਤੱਕ ਮੱਝਾਂ ਹੁੰਦੀਆਂ ਨੇ ਝੋਟੀ?
मत ज्यादा देखो, हमारे पास पंद्रह लीटर की भी है, अठारह लीटर की भी, बीस लीटर की भी, दस से शुरू हो जाती है।
अच्छा अच्छा, दस से शुरू हो जाती है। ठीक है भाई जी।
हाँ
ते भाई जी इसने किसी ने फोन करके आना हो तो आ सकता है?
आप फोन करके आ सकता है, कोई परेशानी नहीं, हमारे घर पे भी आ सकते हैं।
ठीक है भाई, ठीक है भाई जी। ते ओ भाई तभी बोल रहा हूँ, अपना नंबर बोल सकते हो भाई?
हाँ रोहतक, हाँ रोहतक हमारी रिहाइश है। हाँ रहने वाले हम मंगाले के, जिला हिसार के।
ठीक है भाई जी, ठीक है भाई जी।
हाँ हाँ अठानवे एक सौ तेईस बासठ एक सौ चौरासी, अठानवे एक सौ तेईस बासठ एक सौ चौरासी।
मोबाइल नंबर शेयर करूँगा जी। हाँ जी, ठीक है भाई जी। हो दोबारा बोल दो एक बारी। हाँ जी, नाम क्या बोला आपने जी?
सतवीर,
ठीक है भाई, भाई का नाम सतबीर है।
सतवीर बलारा।
ठीक है भाई जी, नंबर शेयर कर दिया हमने आपके साथ ही। वीडियो को ज़्यादा से ज़्यादा शेयर करें और भाई से कांटेक्ट करें, क्योंकि भाई के पास है बहुत ही अच्छी Thank you ਬਾਈ ਜੀ।
चाय पी लो वीरे,
ਮੋਰਾ ਝੋਟੀ ਬਹੁਤ ਹੀ ਟੌਪ ਕੁਆਲਿਟੀ ਦੀ ਬਾਈ ਜੀ, ਤੇ ਬਾਈ ਤੁਸੀਂ ਲੈ ਸਕਦੇ ਹੋ। ਬਾਕੀ ਅਟਰ ਕੁਆਲਿਟੀ ਸਾਰੇ ਤਿੰਨੇ ਝੋਟੀ ਟੌਪ ਕਲਾਸ ਸੀ ਸੀਗੀ ਤੇ ਥਣਾ ਵਿੱਚ ਪ੍ਰੋਪਰ ਗੈਪ ਹੈ।
ये हरियाणा की भी पूरे एक साल दूध निकालती है।
ਠੀਕ ਠੀਕ ਹੈ ਬਾਈ ਜੀ, ਤੇ ਆਪਣੀ ਪੂਰੀ ਤਸੱਲੀ ਨਾਲ ਕਰਕੇ ਤੁਸੀਂ ਲੈ ਕੇ ਜਾ ਸਕਦੇ ਹੋ। ਟੌਪ ਕਲਾਸ ਦੀਆਂ ਬਾਈ ਕੋਲੇ ਝੋਟੀਆਂ ਸੀਗੀਆਂ ਤੇ ਚੈੱਕ ਕਰੋ ਮੇਰਾ ਵੀਰ। ਠੀਕ ਹੈ ਬਾਈ ਜੀ।